ਅ, ਕਿਸਾਨਾਂ ਵੱਲੋਂ ਅੱਜ Railway Track ਘੇਰੇ ਜਾਣੇ ਸੀ, ਪੂਰੇ ਪੰਜਾਬ ਵਿੱਚ ਕਾਲ ਦਿੱਤੀ ਗਈ ਸੀ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ Detain ਕਰ ਦਿੱਤਾ ਜਾਂਦਾ ਹੈ। ਸੋ ਇਸ ਵਕਤ ਅਸੀਂ ਅ, ਸੁਨਾਮ ਦੇ ਅ, ਛਾਜਲੀ ਦੇ ਰੇਲਵੇ ਸਟੇਸ਼ਨ ਤੇ ਅ, ਮੌਜੂਦ ਹਾਂ, ਜਿੱਥੇ ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ, ਅ, ਨਵਰੀਤ ਸਿੰਘ ਵਿਰਕ ਜੀ। ਅ, ਸਰ, ਅੱਜ ਇੱਥੇ ਦੀ ਕਿਵੇਂ ਦੀ ਸਥਿਤੀ ਸੀ ਜਦ ਤੁਸੀਂ ਆਏ ਸੀ? ਕਿੰਨੇ ਕੁ ਕਿਸਾਨਾਂ ਨੂੰ Detain ਕੀਤਾ ਗਿਆ ਜੀ?
ਇੱਥੇ ਕਰੀਬ ਅੱਸੀ ਨੱਬੇ ਦੇ ਕਰੀਬ Railway Track ਤੇ ਬੈਠੇ ਹੋਏ ਸੀਗੇ, ਜਿਹੜਾ ਕਿ ਅਸੀਂ ਸਮਝਦੇ ਹਾਂ ਵੀ ਐਵੇਂ ਰੇਲਵੇ ਦੇ ਕੰਮ 'ਚ ਵਿਘਨ ਪਾ ਰਹੇ ਸੀ। ਅਸੀਂ ਉਹਨਾਂ ਨੂੰ ਬੜੇ ਰਿਸਪੈਕਟਫੁਲੀ Detain ਕੀਤਾ ਇੱਥੋਂ। ਕੁਝ ਲੋਕ ਜਾਣਾ ਚਾਹੁੰਦੇ ਸੀ, ਉਹ ਚਲੇ ਗਏ ਨੇ ਤੇ ਬਾਕੀਆਂ ਨੂੰ ਹਲੇ ਫਿਲਹਾਲ Detain ਕੀਤਾ ਹੋਇਆ।
ਸਰ, ਉਹਨਾਂ ਨੂੰ ਅ, ਕਦੋਂ ਕੁ ਛੱਡਿਆ ਜਾਵੇਗਾ? ਕੋਈ ਇਸ ਸੰਬੰਧੀ ਕੋਈ ਰਣਨੀਤੀ ਤੈਅ ਹੋਈ ਹੈ ਜੀ?
ਨਹੀਂ, ਇਹ ਸੀਨੀਅਰ ਅਫਸਰਸ ਨੂੰ ਪਤਾ। ਉਹਨਾਂ ਦੀ ਕਾਲ ਤਿੰਨ ਵਜੇ ਤੱਕ ਸੀ। ਅਸੀਂ ਸੋਚਦੇ ਹਾਂ ਵੀ ਦੁਬਾਰਾ ਨਾ ਆ ਜਾਣ, ਤਾਂ ਹੀ ਅਸੀਂ ਇੱਥੇ ਹੈਗੇ ਹਾਂ, ਤੇ ਉਹ ਸਾਰੀ ਕਾਲ ਸੀਨੀਅਰ ਅਫਸਰਸ ਦੀ ਹੈਗੀ ਨੇ।
ਪੀਸਫੁਲੀ ਉਹਨਾਂ ਨੂੰ ਰੋਕਿਆ ਗਿਆ ਜੀ?
ਬੜੇ ਪੀਸਫੁਲੀ, ਬਹੁਤ ਰਿਸਪੈਕਟਫੁਲੀ। Thank you.
ਅ, ਬਿਲਕੁਲ, ਸੋ ਗੱਲਬਾਤ ਕੀਤੀ ਹੈ ਐਸਪੀ ਨਵਰੀਤ ਸਿੰਘ ਵਿਰਕ ਜੀ ਅ, ਸਾਡੇ ਨਾਲ ਖਾਸ ਤੌਰ ਤੇ ਜੁੜੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਪੂਰੀ ਜਾਣਕਾਰੀ ਅ, ਸਾਂਝੀ ਕੀਤੀ ਉਹਨਾਂ ਨੇ ਕਿ ਅੱਸੀ ਤੋਂ ਨੱਬੇ ਅ, ਜਿਹੜੇ ਕਿਸਾਨ ਸੀਗੇ ਇੱਥੇ ਆਏ ਸੀ, ਪਰ ਉਹਨਾਂ ਨੂੰ ਪੀਸਫੁਲੀ ਇੱਥੋਂ ਹਟਾਇਆ ਗਿਆ। ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉਹਨਾਂ ਦੀ ਕਾਲ ਸੀ, ਰੇਲ ਰੋਕੋ ਅੰਦੋਲਨ ਜਿਹੜਾ ਉਹਨਾਂ ਵੱਲੋਂ ਅ, ਚਲਾਇਆ ਜਾ ਰਿਹਾ। ਸੋ ਇਹ ਛਾਜਲੀ ਰੇਲਵੇ ਸਟੇਸ਼ਨ ਹੈ ਸੁਨਾਮ ਦਾ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿਹੜਾ ਕਿ ਪੂਰਾ ਇਸ ਵਕਤ ਖਾਲੀ ਪਿਆ। ਇੱਥੇ ਅ, ਕਿਸਾਨਾਂ ਵੱਲੋਂ ਇੱਥੇ ਰੇਲਾਂ ਰੋਕੀਆਂ ਜਾਣੀਆਂ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ Detain ਕਰ ਦਿੱਤਾ ਗਿਆ ਅਤੇ ਉਹਨਾਂ ਦੇ ਪਹਿਲਾਂ ਹੀ ਆਗੂ ਸਾਹਿਬਾਨ ਜਿਹੜੇ ਹੈਗੇ ਸੀ, ਉਹ ਰਾਤ ਹੀ ਉਹਨਾਂ ਨੂੰ Detain ਕਰ ਦਿੱਤਾ ਗਿਆ ਸੀ। ਅ, ਕਿਸਾਨਾਂ ਵੱਲੋਂ ਅੱਜ Railway Track ਘੇਰੇ ਜਾਣੇ ਸੀ, ਪੂਰੇ ਪੰਜਾਬ ਵਿੱਚ ਕਾਲ ਦਿੱਤੀ ਗਈ ਸੀ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ Detain ਕਰ ਦਿੱਤਾ ਜਾਂਦਾ ਹੈ। ਸੋ ਇਸ ਵਕਤ ਅਸੀਂ ਅ, ਸੁਨਾਮ ਦੇ ਅ, ਛਾਜਲੀ ਦੇ ਰੇਲਵੇ ਸਟੇਸ਼ਨ ਤੇ ਅ, ਮੌਜੂਦ ਹਾਂ, ਜਿੱਥੇ ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ, ਅ, ਨਵਰੀਤ ਸਿੰਘ ਵਿਰਕ ਜੀ। ਅ, ਸਰ, ਅੱਜ ਇੱਥੇ ਦੀ ਕਿਵੇਂ ਦੀ ਸਥਿਤੀ ਸੀ ਜਦ ਤੁਸੀਂ ਆਏ ਸੀ? ਕਿੰਨੇ ਕੁ ਕਿਸਾਨਾਂ ਨੂੰ Detain ਕੀਤਾ ਗਿਆ ਜੀ?
ਇੱਥੇ ਕਰੀਬ ਅੱਸੀ ਨੱਬੇ ਦੇ ਕਰੀਬ Railway Track ਤੇ ਬੈਠੇ ਹੋਏ ਸੀਗੇ, ਜਿਹੜਾ ਕਿ ਅਸੀਂ ਸਮਝਦੇ ਹਾਂ ਵੀ ਐਵੇਂ ਰੇਲਵੇ ਦੇ ਕੰਮ 'ਚ ਵਿਘਨ ਪਾ ਰਹੇ ਸੀ। ਅਸੀਂ ਉਹਨਾਂ ਨੂੰ ਬੜੇ ਰਿਸਪੈਕਟਫੁਲੀ Detain ਕੀਤਾ ਇੱਥੋਂ। ਕੁਝ ਲੋਕ ਜਾਣਾ ਚਾਹੁੰਦੇ ਸੀ, ਉਹ ਚਲੇ ਗਏ ਨੇ ਤੇ ਬਾਕੀਆਂ ਨੂੰ ਹਲੇ ਫਿਲਹਾਲ Detain ਕੀਤਾ ਹੋਇਆ।
ਸਰ, ਉਹਨਾਂ ਨੂੰ ਅ, ਕਦੋਂ ਕੁ ਛੱਡਿਆ ਜਾਵੇਗਾ? ਕੋਈ ਇਸ ਸੰਬੰਧੀ ਕੋਈ ਰਣਨੀਤੀ ਤੈਅ ਹੋਈ ਹੈ ਜੀ?
ਨਹੀਂ, ਇਹ ਸੀਨੀਅਰ ਅਫਸਰਸ ਨੂੰ ਪਤਾ। ਉਹਨਾਂ ਦੀ ਕਾਲ ਤਿੰਨ ਵਜੇ ਤੱਕ ਸੀ। ਅਸੀਂ ਸੋਚਦੇ ਹਾਂ ਵੀ ਦੁਬਾਰਾ ਨਾ ਆ ਜਾਣ, ਤਾਂ ਹੀ ਅਸੀਂ ਇੱਥੇ ਹੈਗੇ ਹਾਂ, ਤੇ ਉਹ ਸਾਰੀ ਕਾਲ ਸੀਨੀਅਰ ਅਫਸਰਸ ਦੀ ਹੈਗੀ ਨੇ।
ਪੀਸਫੁਲੀ ਉਹਨਾਂ ਨੂੰ ਰੋਕਿਆ ਗਿਆ ਜੀ?
ਬੜੇ ਪੀਸਫੁਲੀ, ਬਹੁਤ ਰਿਸਪੈਕਟਫੁਲੀ। Thank you.
ਅ, ਬਿਲਕੁਲ, ਸੋ ਗੱਲਬਾਤ ਕੀਤੀ ਹੈ ਐਸਪੀ ਨਵਰੀਤ ਸਿੰਘ ਵਿਰਕ ਜੀ ਅ, ਸਾਡੇ ਨਾਲ ਖਾਸ ਤੌਰ ਤੇ ਜੁੜੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਪੂਰੀ ਜਾਣਕਾਰੀ ਅ, ਸਾਂਝੀ ਕੀਤੀ ਉਹਨਾਂ ਨੇ ਕਿ ਅੱਸੀ ਤੋਂ ਨੱਬੇ ਅ, ਜਿਹੜੇ ਕਿਸਾਨ ਸੀਗੇ ਇੱਥੇ ਆਏ ਸੀ, ਪਰ ਉਹਨਾਂ ਨੂੰ ਪੀਸਫੁਲੀ ਇੱਥੋਂ ਹਟਾਇਆ ਗਿਆ। ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉਹਨਾਂ ਦੀ ਕਾਲ ਸੀ, ਰੇਲ ਰੋਕੋ ਅੰਦੋਲਨ ਜਿਹੜਾ ਉਹਨਾਂ ਵੱਲੋਂ ਅ, ਚਲਾਇਆ ਜਾ ਰਿਹਾ। ਸੋ ਇਹ ਛਾਜਲੀ ਰੇਲਵੇ ਸਟੇਸ਼ਨ ਹੈ ਸੁਨਾਮ ਦਾ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿਹੜਾ ਕਿ ਪੂਰਾ ਇਸ ਵਕਤ ਖਾਲੀ ਪਿਆ। ਇੱਥੇ ਅ, ਕਿਸਾਨਾਂ ਵੱਲੋਂ ਇੱਥੇ ਰੇਲਾਂ ਰੋਕੀਆਂ ਜਾਣੀਆਂ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ Detain ਕਰ ਦਿੱਤਾ ਗਿਆ ਅਤੇ ਉਹਨਾਂ ਦੇ ਪਹਿਲਾਂ ਹੀ ਆਗੂ ਸਾਹਿਬਾਨ ਜਿਹੜੇ ਹੈਗੇ ਸੀ, ਉਹ ਰਾਤ ਹੀ ਉਹਨਾਂ ਨੂੰ Detain ਕਰ ਦਿੱਤਾ ਗਿਆ ਸੀ।